ਸੰਸਾਰ ਵਿੱਚ ਸਾਰਿਆਂ ਦਾ ਲੇਖਾ ਹੋਣਾ ਹੈ ਤੇ ਜਿਹੜੇ ਸਾਡੇ ਸਵਾਸ ਹਨ ਇਹ ਲੇਖੇ ਦੇ ਮਿਲੇ ਹੋਏ ਨੇ। ਜਦੋਂ ਅਸੀਂ ਇਸ ਸੰਸਾਰ ਨੂੰ ਛੱਡ ਕੇ ਨਿਰੰਕਾਰ ਦੇ ਘਰ ਜਾਂਦੇ ਹਾਂ, ਉਦੋਂ ਸਾਡੇ ਸਵਾਸਾਂ ਦਾ ਲੇਖਾ ਹੁੰਦਾ ਹੈ ਵੀ ਕਿੰਨੇ ਸਵਾਸ ਇਹਨੇ ਰਜਗੁਣ ਵਿੱਚ। ਰਜਗੁਣ ਕੀ ਹੈ? ਮਾਇਆ ਦੇ ਤਿੰਨ ਗੁਣ ਹਨ, ਰਜਗੁਣ, ਤਮਗੁਣ, ਸਤਗੁਣ। ਰਜੋਗੁਣ ਦੇ ਵਿੱਚ ਇਨਸਾਨ ਰਾਜ ਭਾਗ ਵੱਲ ਭੱਜਦਾ ਵੀ ਮੈਨੂੰ ਆਹ ਵੀ ਅਹੁਦਾ, ਆਹ ਵੀ ਕੁਰਸੀ ਮਿਲ ਜੇ। ਔਰ ਸੰਸਾਰ 'ਚ ਕਈ ਬਿਰਲੇ ਬੰਦੇ ਜਿਹੜੇ ਕਹਿੰਦੇ ਕਿਸੇ ਅਹੁਦੇ ਦੀ ਲੋੜ ਨਹੀਂ, ਇੱਦਾਂ ਹੀ ਠੀਕ ਆ। ਨਹੀਂ, ਹਰ ਬੰਦਾ ਚਾਹੁੰਦਾ ਮੈਨੂੰ ਅਹੁਦਾ ਮਿਲੇ ਕੋਈ ਨਾ ਕੋਈ, ਮੈਨੂੰ ਕਿਤੇ ਨਾ ਕਿਤੇ ਦੀ ਪ੍ਰਧਾਨਗੀ ਮਿਲ ਜੇ, ਜਥੇਦਾਰੀ ਮਿਲ ਜੇ। ਹਰੇਕ ਇਨਸਾਨ ਦੇ ਮਨ 'ਚ ਇਹੀ ਹੈ, ਕੋਈ ਵਾਰਡ ਦਾ, ਕੋਈ ਸ਼ਹਿਰ ਦਾ, ਕੋਈ ਦੇਸ਼ ਦਾ, ਕੋਈ ਸੰਸਾਰ ਦਾ ਪ੍ਰਥਮ ਇਨਸਾਨ ਬਣਨਾ ਚਾਹੁੰਦਾ ਹੈ ਕਿ ਮੈਂ ਪ੍ਰਥਮ ਇਨਸਾਨ ਬਣਾ ਸੰਸਾਰ 'ਚ ਪਹਿਲੇ ਨੰਬਰ 'ਤੇ। ਤੇ ਜਿਹੜਾ ਸੰਸਾਰ ਦੇ ਵਿੱਚ ਇਹ ਖਿੱਚ ਹੈ, ਇਹ ਰਜੋਗੁਣ ਕਰਕੇ ਹੀ ਹੈ। ਜਿਹੜਾ ਤਮੋ ਗੁਣ ਹੈ, ਸੰਸਾਰ ਦੀਆਂ ਜਿੰਨੀਆਂ ਵਸਤੂਆਂ ਮੇਰੇ ਕੋਲ ਆ ਜੇ, ਲਾਲਚੀ ਸੁਭਾਅ, ਜਿਹੜੀ ਚੀਜ਼ ਦੇਖ ਲਈਏ ਮੈਨੂੰ ਮੇਰੇ ਕੋਲ ਹੋਣੀ ਚਾਹੀਦੀ। ਜੇ ਕਿਸੇ ਇਨਸਾਨ ਦੀ ਐਸੀ ਫਿਤਰਤ ਹੈ, ਉਹ ਵੀ ਮਾਇਆ ਦੇ ਪ੍ਰਭਾਵ ਵਿੱਚ ਹੈ। ਕੋਈ ਚੰਗਾ ਕੱਪੜਾ ਦੇਖਿਆ, ਸੂਟ ਦੇਖਿਆ, ਇਹ ਮੇਰੇ ਕੋਲ ਹੋਵੇ। ਮਹਿੰਗੀ ਗੱਡੀ ਚੰਗੀ ਦੇਖੀ, ਮੇਰੇ ਕੋਲ ਹੋਵੇ। ਸੰਸਾਰ ਦੀ ਕੋਈ ਵੀ ਨਵੇਕਲੀ ਵਸਤੂ ਦੇਖੀ, ਲਾਲਸਾ ਪੈਦਾ ਹੋ ਗਈ, ਮੇਰੇ ਕੋਲ ਹੋਵੇ। ਇਹ ਤਮੋਗੁਣੀ ਸੁਭਾਅ ਹੈ, ਤਾਮਸੀ ਸੁਭਾਅ, ਕ੍ਰੋਧੀ ਰਹਿਣਾ, ਲੋਭੀ ਰਹਿਣਾ। ਇਸ ਤੋਂ ਇਲਾਵਾ ਇੱਕ ਹੈ ਸਤੋ ਗੁਣ। ਜਿਹੜਾ ਸਤੋ ਗੁਣ ਹੈ, ਇਹ ਦੋ ਗੁਣਾਂ ਤੋਂ ਥੋੜ੍ਹਾ ਜਿਹਾ ਅਲੱਗ ਹੈ। ਇਹ 'ਚ ਬੰਦਾ ਚਿੱਟੇ ਕੱਪੜੇ ਪਾ ਕੇ ਰੱਖਦਾ, ਮਤਲਬ ਆਪਣੇ ਧਰਮ ਅਨੁਸਾਰ ਕਿਰਿਆਵਾਂ ਕਰਦਾ। ਉਹਨੂੰ ਲੱਗਦਾ ਵੀ ਮੈਂ ਬਦਲ ਗਿਆ, ਵੀ ਜਿਵੇਂ ਰੋਜ਼ ਗੁਰਦੁਆਰੇ ਆਉਣਾ, ਸਾਫ਼ ਵਸਤਰ ਪਾ ਕੇ ਰੱਖਣੇ, ਰੋਜ਼ ਪਾਠ ਕਰਨਾ ਹੈ, ਇਹ ਮਾਇਆ ਦਾ ਹੀ ਗੁਣ ਹੈ। ਇਸ ਤੋਂ ਵੱਧ ਇੱਕ ਵੱਡਾ ਪਦ ਹੈ, ਉਹਨੂੰ Chautha pad ਕਹਿੰਦੇ ਹਨ, ਚੌਥੀ ਅਵਸਥਾ। ਇਹ ਤਿੰਨ ਅਵਸਥਾ ਮਾਇਆ ਦੀਆਂ ਹਨ। ਜਦੋਂ ਇਨਸਾਨ ਨੂੰ ਲੱਗੇ ਵੀ ਮੈਂ ਪਾਠ ਕਰਦਾ, ਮੈਂ ਸੇਵਾ ਕਰਦਾ, ਮੈਂ ਧਰਮੀ ਹੋ ਗਿਆ, ਮੈਂ ਚੰਗਾ ਹੋ ਗਿਆ, ਜਦੋਂ ਐਦਾਂ ਦੀ ਭਾਵਨਾ ਵੀ ਇਨਸਾਨ 'ਚ ਹੈ, ਹਜੇ ਉਹ ਵੀ ਮਾਇਆ ਦੇ ਅਧੀਨ ਹੈ। ਦੋ ਗੁਣਾਂ ਤੋਂ ਇਹ ਵਿਸ਼ੇਸ਼ ਉੱਤਮ ਹੈ, ਪਰ ਹੈ ਇਹ ਵੀ ਮਾਇਆ ਦਾ ਹੀ ਗੁਣ। ਆਖੋ ਸਤਨਾਮ।
ਤੇ ਇਹਨਾਂ ਤੋਂ ਉੱਪਰ ਇੱਕ ਪਦ ਹੈ ਜਿਹਨੂੰ ਤੁਰੀਆ ਅਵਸਥਾ ਕਹਿੰਦੇ, ਚੌਥਾ ਪਦ ਕਹਿੰਦੇ, ਸਹਿਜ ਅਵਸਥਾ, ਜਿੱਥੇ ਜਾ ਕੇ ਇਨਸਾਨ ਕਹਿੰਦਾ ਮੈਂ ਕੁਝ ਵੀ ਨਹੀਂ ਕਰ ਰਿਹਾ। ਸਾਰਾ ਸਾਰਾ ਦਿਨ ਸਿਮਰਨ ਕਰਦਾ ਹੈ, ਸਾਰਾ ਸਾਰਾ ਦਿਨ ਸੇਵਾ ਕਰਦਾ ਹੈ, ਤੇ ਜੇ ਉਹਦੇ ਕੋਲ ਬੈਠ ਜਾਓ ਤੁਹਾਨੂੰ ਮਾਲੂਮ ਨਹੀਂ ਹੋਣ ਦੇਗਾ ਵੀ ਮੈਂ ਕੁਝ ਕੀਤਾ। ਤੇ ਕੁਝ ਮੇਰੇ ਵਰਗੇ ਬੰਦੇ ਹੁੰਦੇ ਹਨ, ਇੱਕ ਅੱਧਾ ਪਾਠ ਜੇ ਜ਼ਿਆਦਾ ਕਰ ਲਿਆ ਤੇ ਦਸ ਬੰਦਿਆਂ ਨੂੰ ਦੱਸੀ ਜਾਣਾ ਮੈਂ ਪੰਜ ਪਾਠ ਕਰ ਲਏ, ਮੇਰਾ ਹਜੇ ਨਿਤਨੇਮ ਰਹਿੰਦਾ ਹੈ। ਉਹ ਆਪਣਾ ਗਣਾਈ ਜਾਣਾ। ਤੇ ਇੱਕ ਐਸੇ ਵੀ ਹਨ ਜਿਹੜੇ ਬਹੁਤ ਕੁਝ ਕਰਦੇ ਹਨ ਤੇ ਕਰਕੇ ਕੀ ਕਹਿੰਦੇ ਹਨ, ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕਿਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ। ਮਤਲਬ ਬਹੁਤ ਕੁਝ ਕਰਨਗੇ, ਸਾਰੀ ਸਾਰੀ ਰਾਤ ਸਿਮਰਨ ਕਰੀ ਜਾਣਗੇ ਤੇ ਦੱਸਣਗੇ ਮੇਰੇ ਤੋਂ ਕੁਝ ਹੁੰਦਾ ਹੀ ਨਹੀਂ। ਜਿੱਥੇ ਸੇਵਾ ਮਿਲ ਜੇ ਸੇਵਾ ਕਰਨਗੇ, ਆਪਣਾ ਨਾਮ ਅੱਗੇ ਨਹੀਂ ਆਉਣ ਦੇਣਗੇ। ਇਹ ਚੌਥੇ ਪਦ ਦੇ ਲੋਕ ਹੁੰਦੇ ਨੇ। ਚੌਥੇ ਪਦ ਦੇ ਲੋਕ ਜਿਨ੍ਹਾਂ ਨੂੰ ਕੋਈ ਮਾਣ ਸਨਮਾਨ ਨਹੀਂ ਚਾਹੀਦਾ, ਸੇਵਾ ਕਰਦੇ ਨੂੰ ਕੋਈ ਗਾਲਾਂ ਵੀ ਕੱਢ ਦੇ ਤਾਂ ਵੀ ਹੱਸਦੇ ਨਿਕਲ ਜਾਣਾ, ਕੋਈ ਸਿਫਤਾਂ ਕਰੀ ਜਾਵੇ ਤੇ ਤਾਂ ਵੀ ਹੱਸ ਕੇ ਨਿਕਲ ਜਾਣਾ। ਔਰ ਜਿਹੜੇ ਐਦਾਂ ਦੇ ਲੋਕ ਹੁੰਦੇ ਹਨ ਉਹਨਾਂ ਨੂੰ ਹੀ ਅਸਲੀ ਸੇਵਾਦਾਰ ਕਹਿੰਦੇ। ਆਖੋ ਸਤਨਾਮ। ਉਹਨਾਂ ਦੀ ਕਥਾ ਨਿਰਾਲੀ ਕਥਾ ਹੁੰਦੀ ਹੈ। ਬਾਣੀ 'ਚ ਲਿਖਿਆ ਹੈ, ਤਿਨ ਕੀ ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ, ਤਿਨ ਕੀ
ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ।
ਹਰ ਕੇ ਸੇਵਕ ਜੋ ਹਰ ਪਾਏ, ਹਰ ਕੇ ਸੇਵਕ ਜੋ ਹਰ ਪਾਏ।
ਸੇਵਕ ਜੋ ਹਰ ਪਾਏ, ਹਰ ਕੇ ਸੇਵਕ ਜੋ ਹਰ ਪਾਏ।
ਤਿਨ ਕੀ ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ
ਰੇ, ਤਿਨ ਕੀ ਕਥਾ ਰੇ।
ਦਰਸ਼ਨ ਕਰੋ ਐਸੀਆਂ ਰੂਹਾਂ ਦੇ। ਧੰਨ ਬਾਬਾ ਬੁੱਢਾ ਸਾਹਿਬ ਜੀ, ਕਿੰਨਾ ਕੁਝ ਕਰਦੇ ਹਨ ਤੇ ਕਰਕੇ ਪਿੱਛੇ ਹੋ ਜਾਂਦੇ। ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਸ਼ਸਤਰ ਵਿੱਦਿਆ ਦੇਣ ਵਾਲੇ ਬਾਬਾ ਬੁੱਢਾ ਸਾਹਿਬ ਜੀ, ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਉਸਤਾਦ ਹਨ ਬਾਬਾ ਬੁੱਢਾ ਸਾਹਿਬ ਜੀ। ਔਰ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਚੱਲੇ ਲਾਹੌਰ ਵਾਲੇ ਪਾਸੇ, ਮਹਾਰਾਜ ਨੂੰ ਪਤਾ ਵੀ ਉੱਥੋਂ ਮੈਂ ਮੁੜ ਕੇ ਨਹੀਂ ਆਉਣਾ। ਭਾਈ ਗੁਰਦਾਸ ਨੂੰ ਬਹਿ ਸਮਝਾਇਆ, ਸਾਡਾ ਲੱਗਣਾ ਇਹ ਸੀਸ, ਇਹ ਨਿਸ਼ਚਾ ਹੋਇਆ ਆ। ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਬਾਂਹ ਪਕੜਾਈ, ਹਰਗੋਬਿੰਦ ਦੀ ਬਾਂਹ ਪਕੜਾਈ। ਸਤਿਗੁਰ ਗੁਰੂ ਹਰਗੋਬਿੰਦ ਸਾਹਿਬ ਦੀ ਬਾਂਹ ਪਕੜਾ ਕੇ ਕਿਹਾ, ਸਾਡਾ ਹੋਇਆ ਤੁਰਕਾਂ ਵਿੱਚ ਜਾਣਾ, ਤੁਸੀਂ ਦੁਆਬੇ ਵਿੱਚ ਕਰਨਾ ਟਿਕਾਣਾ। ਤੁਸੀਂ ਦੁਆਬੇ ਸ਼ਹਿਰ ਦੇ ਵਿੱਚ ਚਲੇ ਜਾਣਾ, ਦੁਆਬੇ ਦੇ ਇਲਾਕੇ ਵਿੱਚ, ਅਸੀਂ ਹੁਣ ਤੁਰਕਾਂ 'ਚ ਜਾਣਾ ਹੈ। ਅਕਾਲ ਪੁਰਖ ਦੀ ਰਜ਼ਾ ਆ ਗਈ ਹੈ ਕਿ ਸਾਨੂੰ ਸੱਦਾ ਆ ਗਿਆ ਹੈ। ਤੇ ਤੁਸੀਂ ਬਾਬਾ ਬੁੱਢਾ ਸਾਹਿਬ ਨੂੰ ਕਿਹਾ ਮੁੱਖ ਸੇਵਾਵਾਂ ਨਿਭਾਉਣੀਆਂ। ਤੇ ਬਾਬਾ ਬੁੱਢਾ ਸਾਹਿਬ ਜੀ ਦਾ ਜੇ ਤੁਸੀਂ ਜੀਵਨ ਦੇਖੋ, ਚੌਥੇ ਪਦ ਤੇ ਪਹੁੰਚੀਆਂ ਹੋਈਆਂ ਰੂਹਾਂ। ਇਹ ਆਸਰਾ ਆਪਾਂ ਤਾਂ ਲੈਂਦੇ ਐਸੇ ਗੁਰਸਿੱਖਾਂ ਦਾ ਜੀਵਨ ਕਹਿ ਕੇ ਕਿ ਸਾਨੂੰ ਸਮਝ ਛੇਤੀ ਆ ਜੇ। ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਗੁਰਗੱਦੀ ਤੇ ਬੈਠੇ ਤੇ ਵੱਡੇ ਸਤਿਗੁਰ ਜੀ ਦੇ ਸਾਹਿਬਜ਼ਾਦੇ ਬਾਬਾ ਦਾਤੂ ਜੀ, ਬਾਬਾ ਦਾਤੂ ਜੀ ਮਾਇਆ ਦੇ ਪ੍ਰਭਾਵ ਥੱਲੇ ਹਨ। ਉਹਨਾਂ ਨੇ ਬੁਰਾ ਚੰਗਾ ਬੋਲਿਆ ਭਰੀ ਸਭਾ ਚ ਆ ਕੇ ਗੁਰੂ ਅਮਰਦਾਸ ਜੀ ਨੂੰ ਕਿ ਇਹ ਸਾਡੀ ਗੱਦੀ ਹੈ ਜਿਹਦੇ ਉੱਤੇ ਤੁਸੀਂ ਬੈਠ ਗਏ ਹੋ। ਤੇ ਗੁਰੂ ਅਮਰਦਾਸ ਮਹਾਰਾਜ ਜੀ ਮੁਸਕਰਾਉਂਦੇ ਹਨ ਕਿ ਮਹਾਰਾਜ ਸਭ ਕੁਝ ਤੁਹਾਡਾ ਹੀ ਹੈ, ਅਸੀਂ ਵੀ ਤੁਹਾਡੇ ਹੀ ਹਾਂ। ਆਖੋ ਸਤਨਾਮ। ਉਹਨੂੰ ਗੁੱਸਾ ਆ ਗਿਆ ਤੇ ਬਾਬਾ ਜੀ ਨੇ ਨੇੜੇ ਹੋ ਕੇ ਮਹਾਰਾਜ ਨੂੰ ਪਕੜਿਆ ਤੇ ਜ਼ਮੀਨ ਤੇ ਸੁੱਟ ਲਿਆ ਗੁਰੂ ਅਮਰਦਾਸ ਮਹਾਰਾਜ ਨੂੰ, ਤੇ ਜ਼ੋਰ ਨਾਲ ਆਪਣੀ ਲੱਤ ਮਾਰੀ ਕਿ ਮੈਂ ਮਜ਼ਾਕ ਨਹੀਂ ਕਰਦਾ। ਤੇ ਜਦੋਂ ਲੱਤ ਵੱਜੀ, ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਬਾ ਜੀ ਦੀ ਲੱਤ ਨੂੰ ਪਕੜਿਆ ਤੇ ਮਸਲਣਾ ਸ਼ੁਰੂ ਕੀਤਾ ਵੀ ਮੇਰੇ ਹੱਡ ਬੜੇ ਸਖਤ ਨੇ, ਤੁਹਾਡੇ ਚਰਨ ਬੜੇ ਕੋਮਲ ਨੇ, ਸੱਟ ਤਾਂ ਨਹੀਂ ਲੱਗੀ, ਮੈਨੂੰ ਮਾਫ ਕਰਿਓ ਜੇ ਕਿਤੇ ਤੁਹਾਨੂੰ ਸੱਟ ਲੱਗੀ ਹੋਵੇ। ਸਤਸੰਗਤ ਬਾਬਾ ਜੀ ਦੇ ਇਸ ਵਿਹਾਵ ਨੂੰ ਦੇਖ ਕੇ, ਇਸ ਵਿਹਾਰ ਨੂੰ ਦੇਖ ਕੇ ਬਾਬਾ ਦਾਤੂ ਜੀ ਤਾਂ ਉੱਥੋਂ ਚਲੇ ਗਏ, ਪਰ ਇਹ ਘਟਨਾ ਬਹੁਤ ਵੱਡੀ ਘਟਨਾ ਸੀ। ਗੁਰੂ ਨੂੰ ਗੱਦੀ ਤੋਂ ਥੱਲੇ ਸੁੱਟਣਾ ਤੇ ਲੱਤ ਮਾਰਨੀ। ਗੁਰੂ ਸਾਹਿਬ ਨੇ ਕਿਹਾ ਵੀ ਕਲੇਸ਼ ਨਾ ਹੋਵੇ, ਆਪਾਂ ਪਿੱਛੇ ਹਟ ਜਾਈਏ। ਰਾਤ ਨੂੰ ਹੀ ਸਤਿਗੁਰੂ ਜੀ ਉੱਥੋਂ ਨਿਕਲ ਗਏ। ਸਵੇਰ ਹੋਈ, ਖਾਲੀ ਮੈਦਾਨ, ਖਾਲੀ ਮਕਾਨ, ਮਹਾਰਾਜ ਆਸਾ ਦੀ ਵਾਰ ਚ ਨਾ ਆਏ। ਸੰਗਤਾਂ ਲੱਭਣ ਲੱਗੀਆਂ ਸਵੇਰ ਤੋਂ ਦੁਪਹਿਰ, ਦੁਪਹਿਰ ਤੋਂ ਸ਼ਾਮ, ਅਗਲਾ ਦਿਨ ਮਹਾਰਾਜ ਦਾ ਕੋਈ ਪਤਾ ਨਹੀਂ। ਸਤਿਗੁਰੂ ਅਮਰਦਾਸ ਜੀ ਹਜੇ ਗੱਦੀ ਤੇ ਬੈਠੇ ਆ, ਕੁਝ ਦਿਨ ਹੋਏ ਆ, ਪਤਾ ਨਹੀਂ ਕਿੱਥੇ ਚਲੇ ਗਏ। ਜਦ ਦੋ ਦਿਨ ਲੱਭਦੇ ਰਹੇ, ਪਤਾ ਨਹੀਂ ਨਾ ਲੱਗਿਆ, ਤੇ ਸੰਗਤਾਂ ਨੇ ਕਿਹਾ ਵੀ ਬਾਬਾ ਬੁੱਢਾ ਸਾਹਿਬ ਜੀ ਕੋਲ ਚੱਲੋ, ਬ੍ਰਹਮ ਗਿਆਨੀ ਹਨ। ਆਖੋ ਸਤਨਾਮ। ਗੁਰੂ ਅਮਰਦਾਸ ਮਹਾਰਾਜ ਨੇ, ਵੱਡੇ ਸਤਿਗੁਰਾਂ ਨੇ ਬਚਨ ਦਿੱਤਾ ਵੀ ਬਾਬਾ ਬੁੱਢਾ ਜੀ, ਅਸੀਂ ਤੇਤੋਂ ਓਹਲੇ ਨਹੀਂ, ਤੇ ਗੁਰੂ ਕਦੇ ਵੀ ਓਹਲੇ ਨਹੀਂ ਹੁੰਦਾ, ਬਾਬਾ ਜੀ ਉਹਨਾਂ ਕੋਲ ਚੱਲਦੇ ਆਂ। ਆ ਗਏ ਰਮਦਾਸਪੁਰ ਆ ਗਏ। ਰਮਦਾਸ ਆਏ, ਮਹਾਰਾਜ ਨੂੰ ਬੇਨਤੀ ਕੀਤੀ, ਬਾਬਾ ਬੁੱਢਾ ਜੀ ਬੈਠੇ। ਸੰਗਤਾਂ ਬੇਨਤੀ ਕਰਦੀਆਂ, ਮਹਾਰਾਜ ਆਹ ਕੁਝ ਹੋਇਆ, ਵੱਡੇ ਸਾਹਿਬਜ਼ਾਦਿਆਂ, ਵੱਡੇ ਸਤਿਗੁਰ ਜੀ ਦੇ ਸਾਹਿਬਜ਼ਾਦਿਆਂ ਨੇ ਮਹਾਰਾਜ ਦਾ ਅਪਮਾਨ ਕੀਤਾ, ਸਤਿਗੁਰੂ ਉੱਥੋਂ ਚਲੇ ਗਏ ਨੇ, ਪਤਾ ਨਹੀਂ ਲੱਗਦਾ ਸਤਿਗੁਰੂ ਕਿੱਥੇ ਹਨ। ਹੁਣ ਜਦੋਂ ਇਹ ਗੱਲ ਹੋਈ, ਬਾਬਾ ਬੁੱਢਾ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਪਰੇਸ਼ਾਨ ਨਾ ਹੋ। ਕਹਿੰਦੇ ਤਿੰਨ ਦਿਨ ਹੋ ਗਏ ਅੱਜ ਸਤਿਗੁਰ ਦੇ ਦਰਸ਼ਨਾਂ ਨੂੰ ਮਨ ਕਰਦਾ ਵੀ ਪਤਾ ਨਹੀਂ ਮਹਾਰਾਜ ਕਿੱਥੇ ਵਿਰਾਜ ਗਏ ਜਾ ਕੇ। ਤੇ ਬਾਬਾ ਜੀ ਤੁਹਾਤੋਂ ਗੁਰੂ ਓਹਲੇ ਨਹੀਂ, ਤੁਸੀਂ ਦੱਸੋ ਮਹਾਰਾਜ ਕਿੱਥੇ? ਬਾਬਾ ਜੀ ਨੇ ਅੱਖਾਂ ਬੰਦ ਕੀਤੀਆਂ, ਧਿਆਨ ਲਾਇਆ, ਸਤਿਗੁਰ ਦੇ ਦਰਸ਼ਨ ਹੋ ਗਏ। ਆਖੋ ਸਤਨਾਮ। ਗੁਰੂ ਜੀ ਜਿੱਥੇ ਬੈਠੇ ਸਰੀਰ ਕਰਕੇ ਉੱਥੇ ਦਰਸ਼ਨ ਹੋਏ। ਹੁਣ ਬਾਬਾ ਜੀ ਨੇ ਸੰਗਤ ਨੂੰ ਕਿਹਾ ਵੀ ਮੈਂ ਤੁਹਾਡੇ ਨਾਲ ਚੱਲਾਂਗਾ, ਚਲੋ ਚੱਲ ਕੇ ਦੇਖਦੇ ਹਾਂ। ਫਿਰ ਬਾਬਾ ਜੀ ਦੇ ਮਨ 'ਚ ਆਇਆ ਵੀ ਜੇ ਮੈਂ ਇਹਨਾਂ ਨੂੰ ਦੱਸ ਦਿੱਤਾ ਵੀ ਗੁਰੂ ਉੱਥੇ ਬੈਠਾ ਹੈ, ਇਹ ਤਾਂ ਮੇਰੀ ਪੂਜਾ ਕਰਨ ਲੱਗ ਜਾਣਗੇ, ਮੈਨੂੰ ਵੱਡਾ ਮੰਨਣ ਲੱਗ ਜਾਣਗੇ। ਇਹ ਗੱਲ ਦੱਸਣ ਦਾ ਮਤਲਬ ਇਹ ਹੈ ਵੀ ਸੇਵਾ ਕਰਨ ਤੋਂ ਬਾਅਦ ਆਪਣੇ ਆਪ ਨੂੰ ਛੁਪਾਉਣਾ ਕਿਵੇਂ ਹੈ, ਲੁਕਾਉਣਾ ਕਿਵੇਂ ਹੈ, ਦਿਖਾਉਣਾ ਨਹੀਂ, ਲੜਨਾ ਨਹੀਂ ਵੀ ਮੈਂ ਇੰਨੀ ਸੇਵਾ ਕੀਤੀ ਤੇ ਮੈਨੂੰ ਕੁਝ ਨਹੀਂ ਪੁੱਛਿਆ ਨਹੀਂ। ਕਰਨ ਤੋਂ ਬਾਅਦ ਵੀ ਆਪਣੇ ਆਪ ਨੂੰ ਛੁਪਾ ਕੇ ਰੱਖਣਾ, ਦਰਸਾਉਣਾ ਨਹੀਂ, ਇਹ ਬਾਬਾ ਬੁੱਢਾ ਸਾਹਿਬ ਜੀ ਦੇ ਹਿੱਸੇ ਹੈ। ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਜਦ ਬੇਨਤੀ ਪਾਈ, ਬਾਬਾ ਜੀ ਨੇ ਸੋਚਿਆ ਵੀ ਜੇ ਮੈਂ ਇਹਨਾਂ ਨੂੰ ਦੱਸ ਦਿੱਤਾ ਇਹ ਤਾਂ ਗੁਰੂ ਨਾਲੋਂ ਵੱਡਾ ਮੈਨੂੰ ਜਾਣਨ ਲੱਗ ਜਾਣਗੇ, ਕਿਉਂਕਿ ਦੁਨੀਆ ਅੱਜ ਕਰਦੀ ਹੈ। ਗੁਰਸਿੱਖ ਨੇ ਗੁਰਸਿੱਖ ਰਹਿਣਾ, ਤੁਸੀਂ ਜੋ ਮਰਜ਼ੀ ਕਰ ਲਓ, ਗੁਰੂ ਨੇ ਗੁਰੂ ਹੀ ਰਹਿਣਾ। ਆਖੋ ਸਤਨਾਮ। ਗੁਰਸਿੱਖ ਗੁਰਸਿੱਖ ਹੀ ਹੈ ਤੇ ਗੁਰੂ ਗੁਰੂ ਹੀ ਹੈ। ਸਤਿਗੁਰ ਦੀ ਬਰਾਬਰੀ ਨਹੀਂ ਕੋਈ ਕਰ ਸਕਦਾ, ਵੱਡੇ ਤੋਂ ਵੱਡਾ ਕੋਈ ਦੇਵਤਾ ਨਹੀਂ ਕਰ ਸਕਦਾ, ਸਾਡੀ ਤਾਂ ਗੱਲ ਹੀ ਕੀ ਹੈ। ਹੁਣ ਜਿਸ ਵਕਤ ਬਾਬਾ ਬੁੱਢਾ ਜੀ ਦੇ ਮਨ 'ਚ ਇਹ ਆਇਆ ਵੀ ਜੇ ਮੈਂ ਪ੍ਰਗਟ ਰੂਪ 'ਚ ਗੁਰੂ ਜੀ ਨੂੰ ਦੱਸ ਦਿੱਤਾ, ਇਹਨਾਂ ਤਾਂ ਮੇਰੀ ਪੂਜਾ ਸ਼ੁਰੂ ਕਰ ਦੇਣੀ, ਮੇਰੇ ਦੁਆਲੇ ਚੱਕਰ ਕੱਢਣ ਲੱਗ ਜਾਣਗੇ, ਆਪਣੇ ਆਪ ਨੂੰ ਛੁਪਾ ਲਈਏ ਇੱਥੇ। ਕੀ ਜੁਗਤੀ ਵਰਤੀ? ਕਹਿੰਦੇ ਗੁਰਸਿੱਖੋ ਫਿਕਰ ਨਾ ਕਰੋ, ਗੁਰੂ ਨੂੰ ਲੱਭਣਾ ਕਿਹੜੇ ਔਖਾ, ਤੁਸੀਂ ਮਹਾਰਾਜ ਦੀ ਘੋੜੀ ਲੈ ਕੇ ਆਵੋ ਤੇ ਜਿੱਥੇ ਸਤਿਗੁਰ ਬੈਠੇ ਹੋਣਗੇ ਘੋੜੀ ਆਪਣੇ ਆਪ ਉੱਥੇ ਪਹੁੰਚ ਜਾਏਗੀ। ਆਖੋ ਸਤਨਾਮ। ਸ਼ਿੰਗਾਰ ਕੇ ਸਵਾਰ ਕੇ ਗੁਰਦੇਵ ਦੀ ਘੋੜੀ ਲਿਆਂਦੀ। ਬਾਬਾ ਬੁੱਢਾ ਸਾਹਿਬ ਜੀ ਨੇ ਆਪਣੀ ਅੱਖ ਦੇ ਇਸ਼ਾਰੇ ਨਾਲ ਉਹਨੂੰ ਕਿਹਾ ਚੱਲ। ਜਿੱਧਰ ਲੈ ਕੇ ਜਾਣਾ ਚਾਹੁੰਦੇ ਸੀ ਇਸ਼ਾਰਾ ਆਪ ਕੀਤਾ, ਪ੍ਰੇਰਣਾ ਆਪ ਕੀਤੀ, ਘੋੜੀ ਅੱਗੇ ਅੱਗੇ ਚੱਲੇ ਤੇ ਸੰਗਤਾਂ ਪਿੱਛੇ ਪਿੱਛੇ। ਜਿੱਥੇ ਗੁਰਦੁਆਰਾ ਸੰਨ ਸਾਹਿਬ ਬਣਿਆ ਹੈ ਉੱਥੇ ਜਾ ਕਰਕੇ ਦਰਵਾਜ਼ੇ ਦੇ ਅੱਗੇ ਕੱਚਾ ਜਿਹਾ ਕੋਠਾ ਸੀ ਖੇਤ ਦੇ ਵਿੱਚ, ਉਹਦੇ ਅੱਗੇ ਘੋੜੀ ਖਲੋ ਗਈ। ਮਹਾਰਾਜ ਅੰਦਰ ਨੇ? ਬਾਬਾ ਬੁੱਢਾ ਸਾਹਿਬ ਕਹਿੰਦੇ ਅੰਦਰ ਹੈ। ਦਰਵਾਜ਼ੇ ਕੋਲ ਆਏ, ਦੇਖਿਆ ਉੱਥੇ ਇੱਕ ਲਿਖਿਆ ਸੀ, ਕੋਈ ਦਰਵਾਜ਼ਾ ਲੰਘ ਕੇ ਅੰਦਰ ਨਾ ਆਵੇ, ਕੋਈ ਦਰਵਾਜ਼ਾ ਲੰਘ ਕੇ ਅੰਦਰ ਨਾ ਆਵੇ ਮੇਰਾ ਸਿੱਖ, ਮੇਰੀ ਆਗਿਆ ਨਹੀਂ। ਸੰਗਤਾਂ ਕਹਿੰਦੀਆਂ ਮਹਾਰਾਜ ਹੁਣ? ਕਹਿੰਦੇ ਕੋਈ ਗੱਲ ਨਹੀਂ, ਪਿੱਛੇ ਆਓ। ਕੰਧ ਨੂੰ ਤੋੜਿਆ, ਸੰਨ ਲਾਇਆ ਤੇ ਅੰਦਰ ਦਾਖਲ ਹੋ ਗਏ। ਤੇ ਅੰਦਰ ਦਾਖਲ ਹੋ ਕੇ ਮਹਾਰਾਜ ਜੀ ਦੇ ਦਰਸ਼ਨ ਕੀਤੇ। ਸਤਿਗੁਰ ਕਿਹਾ ਤੈਨੂੰ ਮਨਾ ਕੀਤਾ ਸੀ ਕਿ ਅੰਦਰ ਨਹੀਂ ਆਉਣਾ। ਕਹਿੰਦੇ ਮਹਾਰਾਜ ਦਰਵਾਜ਼ੇ ਥਾਣੀ ਅੰਦਰ ਆਉਣ ਤੋਂ ਮਨਾ ਸੀ, ਅਸੀਂ ਤਾਂ ਹੀ ਤਾਂ ਪਿੱਛੋਂ ਆਏ। ਆਖੋ ਸਤਨਾਮ। ਇਹ ਗੁਰਸਿੱਖ ਦੇ ਕੋਲ ਜੁਗਤੀਆਂ ਬਹੁਤ ਹੁੰਦੀਆਂ। ਅਸਲੀ ਗੁਰਸਿੱਖਾਂ ਦੀ ਇਹੀ ਨਿਸ਼ਾਨੀ ਹੈ ਕਿ ਉਹ ਸਭ ਕੁਝ ਕਰਕੇ ਵੀ ਆਪਣੇ ਆਪ ਨੂੰ ਛੁਪਾਉਂਦੇ ਨੇ।